ਚਾਹੇ ਉਹ ਪੈਂਹਠ ਹੋਵੇ, ਚਾਹੇ ਉੱਨੀ ਸੌ ਇਕਹੱਤਰ ਹੋਵੇ, ਚਾਹੇ ਮਤਲਬ ਕਿ ਉੱਨੀ ਸੌ ਨੜਿਨਵੇਂ ਹੋਵੇ ਜਾਂ ਦੋ ਹਜ਼ਾਰ ਦੋ ਦੇ ਵਿੱਚ ਹੋਵੇ, ਕੋਈ ਵੀ ਜਦੋਂ ਕੋਈ ਗੱਲ ਹੁੰਦੀ ਆ ਤੇ ਸਭ ਤੋਂ ਪਹਿਲਾਂ ਮਾਰ ਤਣਾਅ ਵੱਧਦਾ ਤੇ ਉਹ ਕਹਿ ਦਿੰਦੇ ਬਾਰਡਰ ਬੰਦ ਕਰ ਦਿਓ ਜੀ।
ਤਾਂ ਜਦੋਂ ਵੀ ਤਣਾਅ ਵੱਧਦਾ ਹੈ,
ਟਰੱਕਾਂ ਵਾਲਿਆਂ ਦਾ ਤੇ ਇਹ ਹਾਲ ਹੋਇਆ ਕਿ ਗੱਡੀਆਂ ਫੜ ਕੇ ਫਾਈਨੈਂਸ ਵਾਲਿਆਂ ਵੇਚਤੀਆਂ ਜਾਂ ਬੈਂਕਾਂ ਵਾਲਿਆਂ ਵੇਚਤੀਆਂ, ਤੇ ਉਸ ਵੇਲੇ ਸਾਡੀ ਕੁਛ ਗੱਡੀ ਰਹਿ ਗਈ। ਅਸੀਂ ਸੋਚਿਆ ਚਲੋ ਇੱਥੇ ਲੋਕਲ ਕੋਈ ਥੋੜ੍ਹੇ ਬਹੁਤੇ ਕੰਮ ਆ, ਪਰ ਇੱਥੇ ਵੀ ਕੋਈ ਇੰਡਸਟਰੀ ਤਾਂ ਹੈ ਨਹੀਂ। ਅਸੀਂ ਇਹੋ ਚਾਹੁੰਦੇ ਹਾਂ ਕਿ ਭਾਰਤ ਪਾਕਿਸਤਾਨ ਵਪਾਰ ਜਿਹੜਾ ਉਹ ਚਾਲੂ ਹੋਣਾ ਚਾਹੀਦਾ, ਕਿਉਂਕਿ ਇਸ ਵਪਾਰ ਨਾਲ ਇਕੱਲਾ ਇਹ ਨਹੀਂ ਕਿ ਅਸੀਂ ਇਲਾਕੇ ਦੇ ਲੋਕ ਹਾਂ, ਇਹਦੇ ਨਾਲ ਪੂਰੇ Punjab, ਪੂਰੇ ਇੰਡੀਆ ਨੂੰ ਫਾਇਦਾ ਹੁੰਦਾ।
ਪੁਲਵਾਮਾ ਅਟੈਕ ਤੋਂ ਬਾਅਦ ਭਾਰਤ ਪਾਕਿਸਤਾਨ ਦਰਮਿਆਨ ਦੁਵੱਲਾ ਵਪਾਰ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਬੰਦ ਹੈ। ਪਰ ਅਜਿਹੇ ਵੇਲੇ ਜਦੋਂ ਭਾਰਤ ਅਤੇ ਅਫਗਾਨਿਸਤਾਨ ਦੇ ਦਰਮਿਆਨ ਵਾਇਆ ਪਾਕਿਸਤਾਨ ਜਿਹੜਾ ਵਪਾਰ ਹੈ ਉਹ ਜਾਰੀ ਸੀ, ਸੌ ਤੋਂ ਵੱਧ ਟਰੱਕਾਂ ਦਾ ਰੋਜ਼ ਦਾ ਆਉਣ ਜਾਣ ਹੁੰਦਾ ਸੀ, ਤਾਂ ਕਿਤੇ ਨਾ ਕਿਤੇ ਇਸ ਖਿੱਤੇ ਦੇ ਵਿੱਚ ਲੋਕਾਂ ਨੂੰ ਇੱਕ ਕਾਰੋਬਾਰ ਮਿਲਿਆ ਹੋਇਆ ਸੀ। ਕੁਲੀਆਂ ਤੋਂ ਲੈ ਕੇ ਟਰਾਂਸਪੋਰਟਰ ਜਾਂ ਵਪਾਰੀ, ਸਾਰਿਆਂ ਦੇ ਹਿੱਤ ਜਿਹੜੇ ਹੈ ਇਸ ਵਪਾਰ ਦੇ ਨਾਲ ਜੁੜੇ ਹੋਏ ਸੀ। ਪਰ ਬਾਈ ਅਪ੍ਰੈਲ ਨੂੰ ਪਹਿਲਗਾਮ ਵਿਖੇ ਹੋਏ ਹਮਲੇ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਵੱਡਾ ਫੈਸਲਾ ਲੈਂਦੇ ਅਟਾਰੀ ਸਰਹੱਦ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤੋਂ ਅਟਾਰੀ ਸਰਹੱਦ ਨੂੰ ਬੰਦ ਕਰਦਿਆਂ ਹੀ ਆਈਸੀਪੀ ਦੇ ਰਾਹੀਂ ਚੱਲ ਰਿਹਾ ਭਾਰਤ ਅਫਗਾਨਿਸਤਾਨ ਦਾ ਵਪਾਰ ਵੀ ਬੰਦ ਹੋਇਆ। ਪਰ ਹੁਣ ਆਖਰਕਾਰ ਲਗਭਗ ਤੇਈ ਦਿਨ ਦੇ ਬਾਅਦ ਬੀਤੀ ਰਾਤ ਤੋਂ ਜਦੋਂ ਅਫਗਾਨਿਸਤਾਨ ਤੋਂ ਟਰੱਕਾਂ ਦਾ ਪਹਿਲਾ ਜਿਹੜਾ ਪੰਜ ਟਰੱਕ ਪਹੁੰਚੇ ਨੇ, ਵਪਾਰ ਮੁੜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਤੋਂ ਅਜਿਹੇ 'ਚ ਖਾਸ ਕਰਕੇ ਟਰਾਂਸਪੋਰਟਰ ਜਿਨ੍ਹਾਂ ਦੀ ਰੋਟੀ ਰੋਜੀ ਸਿੱਧੇ ਤੌਰ ਤੇ ਇਸ ਵਪਾਰ ਦੇ ਨਾਲ ਜੁੜੀ ਹੈ, ਤੋਂ ਅਸੀਂ ਇਸ ਵੇਲੇ ਮੌਜੂਦ ਹਾਂ ਅਟਾਰੀ ਟਰੱਕ ਯੂਨੀਅਨ, ਜਿੱਥੇ ਕਿ ਲੰਬੇ ਸਮੇਂ ਤੋਂ ਇਹ ਉਹ ਲੋਕ ਨੇ ਜੋ ਸਰਹੱਦੀ ਪਿੰਡਾਂ ਦੇ ਨੇ ਔਰ ਲੰਬੇ ਸਮੇਂ ਤੋਂ ਇਹਨਾਂ ਦੀ ਰੋਟੀ ਰੋਜੀ ਇਸ ਦੁਵੱਲੇ ਵਪਾਰ ਦੇ ਨਾਲ ਜੁੜੀ ਹੈ। ਭਾਰਤ ਪਾਕ ਵਪਾਰ ਇੱਕ ਲੰਬੇ ਅਰਸੇ ਤੋਂ ਬੰਦ ਹੈ, ਤਾਂ ਹੁਣ ਸਿਰਫ ਤੇ ਸਿਰਫ ਆਸ ਜਿਹੜੀ ਹੈ, ਨਜ਼ਰਾਂ ਉਹ ਭਾਰਤ ਅਫਗਾਨਿਸਤਾਨ ਵਪਾਰ ਤੇ ਟਿਕੀਆਂ ਨੇ। ਪਰ ਕੀ ਹੁਣ ਪੰਜ ਪੰਜ ਟਰੱਕਾਂ ਦੇ ਨਾਲ ਇਹਨਾਂ ਦੀ ਰੋਟੀ ਰੋਜੀ ਚੱਲੂਗੀ ਜਾਂ ਅਜਿਹੇ 'ਚ ਇਹਨਾਂ ਦੀਆਂ ਮੰਗਾਂ ਕੀ ਨੇ, ਇਹ ਸਰਕਾਰ ਤੋਂ ਕੀ ਅਪੀਲ ਕਰਦੇ ਨੇ, ਇਸ ਬਾਰੇ ਗੱਲ ਕਰਾਂਗੇ ਅਸੀਂ ਅਟਾਰੀ ਟਰੱਕ ਯੂਨੀਅਨ ਦੇ ਮੋਹਤਬਾਰਾਂ ਦੇ ਨਾਲ। ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ
ਕੁਲਵਿੰਦਰ ਸਿੰਘ, ਮੈਂ ਇੱਥੇ ਅਕਾਊਂਟ ਹੈਡ ਹਾਂ। ਹਾਂਜੀ।
ਜੀ।
ਤੇ ਵਪਾਰ ਬਾਰੇ ਇਹ ਆ ਕਿ ਇਹ ਵਪਾਰ ਤੇ ਜਦੋਂ ਵੀ ਸਰਹੱਦੀ ਪਿੰਡਾਂ ਨੂੰ ਸਭ ਤੋਂ ਜ਼ਿਆਦਾ ਮਾਰ ਇਹ ਪੈਂਦੀ ਆ ਕਿ ਜੇ ਪੁਲਵਾਮਾ ਅਟੈਕ ਤੋਂ ਬਾਅਦ ਇਹ ਬੰਦ ਹੋਇਆ ਤੇ ਉਸ ਵੇਲੇ ਅਗਰ ਮੰਨ ਲਓ ਇੱਕ ਕੁਲੀ ਕੰਮ ਕਰਦੇ ਸੀ ਜਾਂ ਅਸੀਂ ਕਰੀਬ ਕਰੀਬ ਸਾਡੇ ਸੱਤਰ ਕੁ ਪਿੰਡ ਹੈਗੇ ਆ ਜਿਨ੍ਹਾਂ ਦੀ ਇਹ ਟਰੱਕ ਇਕੱਠੇ ਇੱਥੇ ਅਸੀਂ ਮਤਲਬ ਕਿ ਇੱਕ ਬਣਾਇਆ ਯੂਨੀਅਨ ਗਰੁੱਪ ਬਣਾਇਆ, ਜਿਹੜੇ ਸਾਡੇ ਇੱਥੇ ਇੱਕੋ ਹੀ ਮਤਲਬ ਕਿ ਛੱਤ ਥੱਲੇ ਚੱਲਦੇ ਆ। ਪਰ ਇੱਥੇ ਹੋਇਆ ਕੀ ਕਿ ਇੰਨੇ ਟਰੱਕ ਕਰਜ਼ੇ ਲਏ ਹੋਏ ਸੀ, ਸਾਰਾ ਕੁਛ ਹੋਇਆ ਸੀ, ਪਰ ਇਹ ਟਰੱਕ ਇੱਕ ਦਿਨ ਦੇ ਵਿੱਚ ਇੱਕ ਫੈਸਲੇ ਦੇ ਨਾਲ ਸਾਡੇ 'ਤੇ ਬਹੁਤ ਵੱਡਾ ਮਤਲਬ ਜਿਸ ਤਰ੍ਹਾਂ ਕਹਿ ਦਈਏ ਕੋਈ ਭੁਚਾਲ ਆ ਜਾਂਦਾ ਜਾਂ ਉਹੋ ਜਿਹੀ ਉਹੋ ਜਿਹੀ ਕਲਮਟੀ ਆਈ।
ਜਿਹਦੇ ਨਾਲ ਸਾਡਾ ਇੱਥੇ ਕੰਮ ਬਿਲਕੁਲ ਠੱਪ ਹੋ ਗਿਆ ਤੇ ਲੋਕਾਂ ਨੇ ਜਿਨ੍ਹਾਂ ਨੇ ਮਤਲਬ ਕੰਮ ਸੋਚਿਆ ਸੀ ਕਿ ਆਪਣੇ ਘਰ ਦੇ ਵਿੱਚ ਕੰਮ ਆਇਆ। ਪਹਿਲਾਂ ਵੀ ਇਹ ਗੱਲ ਹੁੰਦੀ ਰਹੀ, ਚਾਹੇ ਉਹ ਪੈਂਹਠ ਹੋਵੇ, ਚਾਹੇ ਉੱਨੀ ਸੌ ਇਕਹੱਤਰ ਹੋਵੇ, ਚਾਹੇ ਮਤਲਬ ਕਿ ਉੱਨੀ ਸੌ ਨੜਿਨਵੇਂ ਹੋਵੇ ਜਾਂ ਦੋ ਹਜ਼ਾਰ ਦੋ ਦੇ ਵਿੱਚ ਹੋਵੇ, ਕੋਈ ਵੀ ਜਦੋਂ ਕੋਈ ਗੱਲ ਹੁੰਦੀ ਆ ਤੇ ਸਭ ਤੋਂ ਪਹਿਲਾਂ ਮਾਰ ਤਣਾਅ ਵੱਧਦਾ ਤੇ ਉਹ ਕਹਿ ਦਿੰਦੇ ਬਾਰਡਰ ਬੰਦ ਕਰ ਦਿਓ ਜੀ।
ਤਾਂ ਜਦੋਂ ਵੀ ਤਣਾਅ ਵੱਧਦਾ ਹੈ,
ਇੱਕ ਵਾਰੀ ਤਾਂ ਇਹੋ ਜਿਹਾ ਫਰਮਾਨ ਆ ਗਿਆ, ਦਸ ਕਿਲੋਮੀਟਰ ਵਾਲੇ ਜਿਹੜੇ ਆ ਉਹ ਪਿੱਛੇ ਚੱਲ ਜਾਣ। ਉਹਨਾਂ ਨੂੰ ਇਹ ਨਹੀਂ ਪਤਾ ਕਿ ਦਸ ਕਿਲੋਮੀਟਰ ਦੇ ਵਿੱਚ ਕਿੰਨੇ ਲੋਕ ਨੇ ਤੇ ਜਾਣਗੇ ਕਿੱਥੇ, ਕੋਈ ਵੱਖਰੀ ਕੋਈ ਜਗ੍ਹਾ ਥੋੜ੍ਹੀ ਬਣਾਈ ਹੋਈ ਆ। ਟਰੱਕਾਂ ਵਾਲਿਆਂ ਦਾ ਤੇ ਇਹ ਹਾਲ ਹੋਇਆ ਕਿ ਗੱਡੀਆਂ ਫੜ ਕੇ ਫਾਈਨੈਂਸ ਵਾਲਿਆਂ ਵੇਚਤੀਆਂ ਜਾਂ ਬੈਂਕਾਂ ਵਾਲਿਆਂ ਵੇਚਤੀਆਂ। ਤੇ ਉਸ ਵੇਲੇ ਸਾਡੀ ਕੁਛ ਗੱਡੀ ਰਹਿ ਗਈ। ਅਸੀਂ ਸੋਚਿਆ ਚਲੋ ਇੱਥੇ ਲੋਕਲ ਕੋਈ ਥੋੜ੍ਹੇ ਬਹੁਤੇ ਕੰਮ ਆ, ਪਰ ਇੱਥੇ ਵੀ ਕੋਈ ਇੰਡਸਟਰੀ ਤਾਂ ਹੈ ਨਹੀਂ। ਅਸੀਂ ਇੰਨੇ ਪਿੰਡਾਂ ਦੇ ਬੰਦੇ ਇੱਥੇ ਬੈਠੇ ਹਾਂ ਜਾਂ ਸਾਡੇ ਨਾਲ ਜੁੜੇ ਹੋਏ ਜਿਹੜੇ ਹੈਗੇ ਸੀ, ਮੰਨ ਲਓ ਸਾਡੀ ਉਸ ਵੇਲੇ ਸਾਢੇ ਪੰਜ ਸੌ ਗੱਡੀ ਸੀ ਤੇ ਸਾਢੇ ਪੰਜ ਸੌ ਗੱਡੀ ਨਾਲ ਅਗਰ ਮੰਨ ਲਓ ਦੋ ਬੰਦੇ ਵੀ ਹੋਣ ਡਰਾਈਵਰ ਕੰਡਕਟਰ ਗਿਆਰਾਂ ਸੌ ਤੇ ਪੰਜ ਜਾਣਿਆਂ ਦਾ ਪਰਿਵਾਰ ਵੀ ਲਾ ਲਓ ਤੇ ਕਿੰਨੇ ਜਾਣੇ ਆ।
ਗਿਆਰਾਂ ਸੌ ਬੰਦਾ, ਪਚਵੰਜਾ ਸੌ ਬੰਦਾ,
ਹਾਂਜੀ, ਤੇ ਇੰਨੇ ਪਿੰਡਾਂ ਦੇ ਵਿੱਚ ਇਹ ਚੀਜ਼। ਬਾਕੀ ਕੁੱਲੀ ਇੱਥੇ ਸੀ ਚੌਦਾਂ ਸੌ ਕੁੱਲੀ ਪਲੱਸ ਨਾਲ ਹੈਲਪਰ ਪਾ ਕੇ ਤਿੰਨ ਹਜ਼ਾਰ ਕੰਮ ਕਰਦਾ ਸੀ। ਤੁਸੀਂ ਗਿਣੋ ਹਰ ਪਰਿਵਾਰ ਹੋ ਗਿਆ ਤੇ ਉਹਨਾਂ ਦੇ ਗਿਣ ਲਓ ਤੇ ਇੰਨੇ ਪਰਿਵਾਰ।
ਤਿੰਨ ਹਜ਼ਾਰ ਪਰਿਵਾਰ ਉਹ ਹੋ ਗਿਆ।
ਇਹ ਤੇ ਜੇ ਮੈਂ ਬੜੀ ਛੋਟੀ ਜਿਹੀ ਗੱਲ ਕਰ ਰਿਹਾ, ਇੱਥੇ ਜਦੋਂ ਗੱਡੀਆਂ ਲੱਗਦੀਆਂ ਸੀ, ਸਾਢੇ ਚਾਰ ਸੌ ਗੱਡੀ ਆਉਂਦੀ ਸੀ ਪਾਕਿਸਤਾਨ ਤੋਂ, ਤੇ ਇੱਥੇ ਜਿਹੜੇ ਰੇਹੜੀ ਵਾਲੇ ਆ, ਸ਼ਾਮ ਨੂੰ ਕੋਈ ਕੁੱਲੀ ਜਾਂਦਾ ਸੀ, ਕੋਈ ਡਰਾਈਵਰ ਜਾਂਦਾ ਸੀ, ਕੋਈ ਵੀ ਜਾਂਦਾ ਸੀ ਘਰ ਨੂੰ, ਤੇ ਉੱਥੇ ਕੀ ਕਰਦਾ ਸੀ? ਕੋਈ ਦਹੀਂ ਲੈਂਦਾ ਸੀ, ਕੋਈ ਫਲ ਲੈਂਦਾ ਸੀ, ਕੋਈ ਸਬਜ਼ੀਆਂ ਲੈਂਦਾ ਸੀ।
ਕੋਈ ਚਾਹ ਦੀ ਦੁਕਾਨ, ਕੋਈ ਰੋਟੀ ਢਾਬੇ, ਸਾਰਿਆਂ ਦਾ ਕੰਮ ਚੱਲਦਾ।
ਹਾਂਜੀ, ਸਾਰਿਆਂ ਦੇ ਕੰਮ ਚੱਲਦੇ ਸੀ। ਅੱਜ ਤੁਸੀਂ ਵੇਖੋ ਸਾਰੀ ਸੜਕ ਦੇ ਉੱਤੇ ਸੁੰਨਸਾਨ ਪਈ ਆ। ਇਸ ਵੇਲੇ ਜੋ ਕੰਮ ਬੰਦ ਹੋਇਆ ਪਹਿਲਗਾਮ ਦੇ ਨਾਲ, ਮੰਨ ਲਓ ਰੀਟਰੀਟ ਸੈਰਾਮਨੀ ਵੀ ਬੰਦ ਹੋ ਗਈ, ਤੇ ਇਸ ਵੇਲੇ ਤੁਸੀਂ ਵੇਖੋ ਅੰਮ੍ਰਿਤਸਰ ਨੂੰ ਹੀ ਇਸ ਚੀਜ਼ ਦਾ ਮਤਲਬ ਕਿ ਇਫੈਕਟ ਪਿਆ ਹੈ, ਜਿਹੜਾ ਕਿ ਸਰਹੱਦੀ ਇਲਾਕਿਆਂ ਦਾ ਤੇ ਹੈ ਹੀ ਹੈ। ਅਸੀਂ ਇਹੋ ਚਾਹੁੰਦੇ ਹਾਂ ਕਿ ਭਾਰਤ ਪਾਕਿਸਤਾਨ ਵਪਾਰ ਜਿਹੜਾ ਉਹ ਚਾਲੂ ਹੋਣਾ ਚਾਹੀਦਾ, ਕਿਉਂਕਿ ਇਸ ਵਪਾਰ ਨਾਲ ਇਕੱਲਾ ਇਹ ਨਹੀਂ ਕਿ ਅਸੀਂ ਇਲਾਕੇ ਦੇ ਲੋਕ ਹਾਂ, ਇਹਦੇ ਨਾਲ ਪੂਰੇ Punjab, ਪੂਰੇ ਇੰਡੀਆ ਨੂੰ ਫਾਇਦਾ ਹੁੰਦਾ।
ਪਰ ਜਿਹੜਾ
ਮੰਗ ਵੀ ਕਾਰੋਬਾਰ ਚੱਲਣੇ ਚਾਹੀਦੇ ਆ, ਚੱਲਣ ਦੇ ਲੋਕ, ਇਲਾਕਾ ਸਾਰਾ Punjab ਖੁਸ਼ਹਾਲ ਹੁੰਦਾ। ਦੇਖੋ ਜੀ, ਇੱਥੇ ਇਹ ਤਾਂ ਨਹੀਂ ਵੀ ਜੋ ਹਜ਼ਾਰ ਬਾਰਾਂ ਸੌ ਗੱਡੀ ਇੱਥੇ ਲਾਈਨ ਲੱਗੀ ਹੁੰਦੀ ਮਾਲ ਦੀ, ਇੰਡੀਆ ਤੋਂ ਜਾਂਦਾ ਸੀ ਮਾਲ, ਸੋਇਆਬੀਨ, ਗੱਠਾਂ ਤੇ ਉਧਰੋਂ ਹੀ ਆਉਂਦੀਆਂ ਸੀ। ਕਿਸੇ ਨੂੰ ਮਤਲਬ ਕਿੱਥੋਂ ਤੱਕ ਰੋਟੀ ਮਿਲਦੀ, ਜਿੰਨੇ Punjab ਦੀਆਂ ਗੱਡੀਆਂ, ਰਾਜਸਥਾਨ ਦੀਆਂ ਗੱਡੀਆਂ, ਮਤਲਬ ਟਮਾਟਰ ਨਾਲ ਮਹਾਰਾਸ਼ਟਰ ਤੱਕ ਵਪਾਰ ਚੱਲਦਾ, ਬਹੁਤ ਕੁਝ ਚੱਲਦਾ ਸੀ, ਬਹੁਤ ਕੁਝ, ਬਹੁਤ ਰੁਜ਼ਗਾਰ ਮਿਲਦਾ ਸੀ ਲੋਕਾਂ ਨੂੰ।
ਕਾਫੀ ਕੁਛ ਆਉਂਦਾ ਸੀ, ਜਿਪਸਮ, ਸੀਮੈਂਟ, ਕਾਫੀ ਸਮਾਨ।
ਆਪਣੇ Punjab ਦਾ ਤਾਂ ਸਾਡਾ ਬਹੁਤਾ ਨੁਕਸਾਨ ਹੁੰਦਾ ਨਾ ਇੱਥੇ, ਪਰ ਸਾਡਾ ਖਾਸ ਕਰ ਜ਼ਿਆਦਾ
ਨਹੀਂ, ਹੁਣ ਜਿਹੜਾ ਅਫਗਾਨਿਸਤਾਨ ਨਾਲ ਸ਼ੁਰੂ ਹੋਇਆ, ਇਹ ਕੋਈ ਚੰਗਾ ਸੰਕੇਤ ਸੰਕੇਤ ਨਹੀਂ?
ਹੈ ਤੇ ਬਹੁਤ ਚੰਗਾ ਗੱਲ, ਪਰ ਸਾਨੂੰ ਅਜੇ ਇਹਦੇ ਨਾਲ ਐਡਾ ਰਾਹਤ ਨਾ ਮਿਲਣੀ, ਇਹਦੇ ਨਾਲ ਰਾਹਤ ਨਹੀਂ ਮਿਲਣਾ, ਕੰਮ ਨਹੀਂ ਮਿਲਣਾ।
ਵਪਾਰ ਨਹੀਂ ਮਿਲਣਾ, ਕੰਮ ਨਹੀਂ ਮਿਲਣਾ,
ਕੋਈ ਵਪਾਰੀਆਂ ਆਪਣੀਆਂ ਗੱਡੀਆਂ ਬਣਾਈਆਂ ਨੇ, ਉਹ ਇਹਨਾਂ ਚੁੱਕ ਕੇ ਆਪੇ ਲੈ ਜਾਂਦੇ ਆ। ਜੇ ਅਸੀਂ ਡੱਕਦੇ ਹਾਂ, ਲਾਲਾ ਰੌਲਾ ਪੈਂਦਾ ਜੀ, ਇਹ ਬਾਰਡਰ ਤੇ ਗੁੰਡੇ ਬੈਠੇ ਆ, ਫਲਾਣ ਹੋਇਆ ਠੀਕ, ਅੱਗੋਂ ਰੌਲਾ ਪਾਉਣ ਲੱਗ ਪੈਂਦੇ ਨੇ, ਇਹ ਅੰਤਰਰਾਸ਼ਟਰੀ ਬਾਰਡਰ ਆ, ਜੇ ਤੁਸੀਂ ਡੱਕ ਨਹੀਂ ਸਕਦੇ ਸਾਨੂੰ। ਅਸੀਂ ਫਿਰ ਫਿਰ ਚੁੱਪ ਪਿਛਾਂਹ ਬਈਦਾ ਥਾਣਿਆਂ ਨੂੰ, ਉਸ ਵੇਲੇ ਤੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਥਾਣਿਆਂ ਤੀਕਰ। ਕੀ ਕਰੂ ਕਿਸੇ ਨਾਲ ਬੰਦਾ ਕੁਛ।
ਤੇ ਫਿਰ ਤੁਹਾਡਾ ਰੋਜ਼ਗਾਰ ਕਿਵੇਂ ਚੱਲੂ?
ਸਾਡਾ ਹੁਣ ਸੀਜ਼ਨ ਕਣਕਾਂ ਕੁਣਕਾਂ ਦਾ ਡਿਆ ਚੱਲਣ ਡਿਆ, ਫਿਰ ਝੋਨੇ ਆ ਜਾਣੇ ਗਾਂਹ, ਮਾੜਾ ਮੋਟਾ ਬਾਹਰੋਂ ਤੁਰੇ ਤੁਰੇ ਫਰੀਦੀਆਂ ਲਈ ਫਿਰਦੀਆਂ ਤਰ੍ਹਾਂ ਹੁਣ ਮੰਡੀਆਂ 'ਚ ਦੋ ਆਈਸੀਪੀ ਤੋਂ ਕੰਮ ਹੁਣ ਬਿਲਕੁਲ ਕੋਈ ਨਹੀਂ ਮਿਲ ਰਿਹਾ।
ਯਾਨੀ ਆਈਸੀਪੀ ਤੋਂ ਕੰਮ ਨਹੀਂ ਮਿਲ ਰਿਹਾ ਹੁਣ, ਉਨੀ ਦੇਰ ਜਿੰਨੀ ਦੇਰ ਤੱਕ ਭਾਰਤ ਪਾਕ ਵਪਾਰ ਨਹੀਂ ਚੱਲਦਾ,
ਨਾ ਨਹੀਂ ਓਨਾ ਚਿਰ ਸਾਨੂੰ ਕੋਈ ਕੰਮ ਮਿਲਣਾ, ਕੋਈ ਡੇਢ ਦੋ ਸੌ ਗੱਡੀ ਨਹੀਂ ਆਉਂਦੀ ਓਨਾ ਚਿਰ ਕੰਮ ਸਾਨੂੰ ਨਹੀਂ ਆਉਣਾ, ਕਿਉਂਕਿ ਸੌ ਸੌ ਗੱਡੀ ਸਾਨੂੰ ਦੇਣਾ ਨਹੀਂ ਵਪਾਰੀਆਂ, ਜੇ ਕੋਈ ਮਾੜਾ ਮੋਟਾ ਆ ਵੀ ਗਿਆ ਤੇ ਉਹ ਆਪਣੀਆਂ ਗੱਡੀਆਂ ਬਣਾਈਆਂ ਸਾਰੇ ਅੰਮ੍ਰਿਤਸਰ ਕੋਈ ਕਰੀਅਰ ਕਾਰਡ ਬਣਾ ਕੇ ਬੈਠੇ ਨੇ।
ਨੰਬਰ ਹੀ ਨਹੀਂ ਆਉਣਾ। ਤੇ ਜਿਹੜੀਆਂ ਪੰਜ ਸੱਤ ਦਸ ਗੱਡੀਆਂ ਆਉਣਗੀਆਂ ਅਫਗਾਨਿਸਤਾਨ ਦੀਆਂ, ਇਹਦੇ 'ਚ ਤੁਹਾਨੂੰ ਵਾਰੀ ਨਹੀਂ ਮਿਲਣੀ।
ਨਹੀਂ, ਉਹਨਾਂ ਨੇ ਕਸਟਮ ਕਲੀਅਰਿੰਗ ਏਜੰਟਾਂ ਨੇ ਆਪਣੀਆਂ ਗੱਡੀਆਂ ਬਣਾਈਆਂ ਨੇ, ਮੋਸਟਲੀ ਗੱਡੀਆਂ ਜ਼ਿਆਦਾ ਉਹਨਾਂ ਦੀਆਂ ਜਾਂਦੀਆਂ ਨੇ, ਆਪਣੀਆਂ ਪਾ ਲਈਆਂ।
ਆਪਣੀ ਪਾ ਲਈ ਉਹਨਾਂ ਨੇ।
ਉਹ ਇੱਕ ਦੋ ਪਰਸੈਂਟ ਆ, ਜਿੱਦਾਂ ਲੋਕਲ ਮਲੱਠੀ ਹੋ ਗਈ, ਇਹੋ ਜਿਹੀਆਂ ਗੱਡੀਆਂ, ਜਿਹੜੀ ਉਹਨਾਂ ਕੋਲ ਗੱਡੀ ਨਹੀਂ ਹੈਗੀ ਉਹ ਫਿਰ ਸਾਡੇ ਕੋਲ ਲੈ ਲੈਂਦੇ।
ਉਹ ਕਿਹੜੀ ਗੱਡੀ ਹੁੰਦੀ?
ਉਹ ਵੱਡੇ ਘੋੜੇ ਨੇ ਜਿੱਦਾਂ, ਉਹ ਉਹਨਾਂ ਕੋਲ ਹੈ ਨਹੀਂ, ਟਰਾਲੇ ਆ ਵੱਡੇ, ਉਹ ਸਾਡੇ ਕੋਲ ਹੈਗੇ ਆ, ਅੰਮ੍ਰਿਤਸਰ 'ਚ ਹੈ ਨਹੀਂ, ਘੱਟ ਨੇ, ਉਹ ਸਾਡੇ ਕੋਲ ਲੈ ਲੈਂਦੇ ਆ। ਅਦਰਵਾਈਜ਼ ਜੇ ਕੋਈ ਨੂੰ ਬੰਬੇ ਦੀ ਲੋੜ ਪੈਂਦੀ, ਜੇ ਉਹਨਾਂ ਦੀਆਂ ਗੱਡੀਆਂ ਵੱਜ ਜਾਂਦੀਆਂ ਤਾਂ ਵੀ ਮਾਰਕੀਟ 'ਚੋਂ ਮੰਗਾ ਲੈਂਦੇ, ਸਾਡੀ ਗੱਡੀ ਤਾਂ ਵੀ ਨਹੀਂ ਮੰਗਦੇ। ਉਹ ਵੀ ਗੱਡੀ ਬਾਹਰੋਂ ਆ ਜਾਂਦੀ ਹੈ। ਬੰਬੇ ਦੀ ਗੱਡੀ ਚਾਹੀਦੀ ਤਾਂ ਵੀ ਬਾਹਰੋਂ ਮੰਗ ਲੈਣੀ ਹੈ, ਕਿਤੇ ਹੋਰ ਦੀ ਹੈ ਤਾਂ ਵੀ ਮੰਗ ਲੈਣੀ।
ਸਾਨੂੰ ਮਾਲ ਉਹ ਦਿੰਦੇ ਜਿਹਦੀ ਹੈਡ ਹੋ ਜਾਂਦੀ ਹੈ।
ਹਾਂਜੀ,
ਮਾਲ ਸਾਨੂੰ ਉਹ ਮਿਲਣਾ ਵਾ ਜਿਹੜਾ ਉਹਨਾਂ ਦੇ ਮਤਲਬ ਦਾ ਨਹੀਂ ਆ, ਉੱਚਾ ਹੋ ਜਾਂਦਾ, ਉਹਦੀ ਮਰਾਜ ਪਰਚੀ ਕੱਟੀ ਜਾਂਦੀ ਪੰਜ ਪੰਜ ਹਜ਼ਾਰ ਦੀ, ਉਹ ਮਾਲ ਦਿੰਦੇ ਸਾਨੂੰ।
ਉਹ ਚੋਂ ਕੱਢਣ ਪਾਉਣ ਨੂੰ ਕੁਝ ਨਹੀਂ।
ਨਾ ਕੁਛ ਨਹੀਂ, ਉਹ ਮਾਲ ਉੱਚਾ ਹੁੰਦਾ, ਉੱਚੇ ਦੀ ਪਰਚੀ ਕੱਟ ਦਿੰਦੇ ਚਾਰ ਪੰਜ ਹਜ਼ਾਰ ਦੀ।
ਹਲਕੇ ਹੁੰਦੇ ਨੇ, ਉਹ ਹੈਡ ਹੋ ਜਾਂਦੇ ਜ਼ਿਆਦੇ, ਉਹ ਮਾਲ ਹਲਕੇ ਹੁੰਦੇ ਨੇ, ਹੈਡ ਹੋ ਜਾਂਦੇ ਆ।
ਉਹ ਮਾਲ ਹਲਕਾ ਹੁੰਦਾ, ਉਹ ਆਪੇ ਖੜਦੇ ਨਹੀਂ।
ਉਹ ਮਲੱਠੀ ਆਉਂਦੀ, ਉਹ ਕਾਫੀ ਫਲਾਜ ਹੁੰਦੀ ਆ, ਉਹ ਸਾਡੇ ਕੋਲ ਵੱਡੇ ਘੋੜੇ ਹੈਗੇ, ਉਹ ਮੰਗ ਲੈਂਦੇ ਅੰਮ੍ਰਿਤਸਰ ਦੇ ਜਾਂ ਕੋਈ ਬੰਬੇ ਜਿਹੜਾ ਉਹਦੇ ਗੱਡੀਆਂ ਜ਼ਿਆਦਾ ਮਾਲ, ਜਾਂ ਆਪਾਂ ਨਹੀਂ ਸਾਡੀਆਂ ਪਾਸਿੰਗ ਵਾਲੀਆਂ ਗੱਡੀਆਂ, ਫਿਰ ਸਾਡੇ ਕੋਲ ਗੱਡੀਆਂ ਵੱਡੀ ਪਾਸਿੰਗ ਵਾਲੀਆਂ ਹੈਗੀਆਂ ਨੇ, ਜਾਂ ਉਹ ਮੰਗ ਲੈਣਗੇ। ਤੇ ਉਹ ਵੀ ਸਾਡੇ ਨਾਲ ਵੀ ਲੜਾਈ ਝਗੜੇ ਤੋਂ ਵੀ ਤੁਸੀਂ ਤੁਹਾਡਾ ਕਿਰਾਇਆ ਜ਼ਿਆਦਾ, ਤੁਸੀਂ ਉਹ ਆਪ ਭਾਵੇਂ ਵਪਾਰੀ ਕੋਲ ਜੋ ਮਰਜ਼ੀ ਲੈਣ, ਉਹ ਸਾਡੇ ਸਾਨੂੰ ਖੁਸ਼ ਵਪਾਰੀ ਖੁਸ਼ ਹੋ ਕੇ ਮਾਲ ਦੇ ਖੁਸ਼ ਹੀ ਨਹੀਂ।
ਤੇ ਆਹ ਬੜਾ ਦੋਸ਼ ਲਾ ਲੰਬੇ ਸਮੇਂ ਤੋਂ ਅਨੇਕਾਂ ਪਰਿਵਾਰਾਂ ਦੀ ਰੋਟੀ ਰੋਜੀ ਜਿਹੜੀ ਹੈ ਇੱਥੇ ਜੁੜੀ ਹੈ ਟਰਾਂਸਪੋਰਟ ਦੇ ਨਾਲ, ਪਰ ਹੁਣ ਕੰਮ ਖਤਮ ਹੋਣ ਦੇ ਕਿਨਾਰੇ।
ਸਾਲ ਤੋਂ।
ਬਿਲਕੁਲ ਜੀ ਬਿਲਕੁਲ। ਹੁਣ ਜੰਗ ਲੱਗੀ ਆ, ਲੋਕ ਪਿਛਾਂਹ ਨੂੰ ਭੱਜਣ ਦੀ ਕੋਸ਼ਿਸ਼ ਕਰਨ ਡੇ ਆ ਤੇ Attari Truck Union ਮੰਡੀਆਂ ਚੋਂ ਕਣਕ ਚੁੱਕਣ ਡਈ ਹੈ ਵੀ ਇਹ ਸਰਕਾਰ ਦੀ ਕਣਕ ਤੇ ਪਹੁੰਚਾਈਏ, ਲੋਕ ਭੁੱਖੇ ਤਾਂ ਨਾ ਮਰਨ।
ਦਸ ਮੰਡੀਆਂ ਮਾਲ ਚੁੱਕਣਾ, ਦਸ ਮੰਡੀਆਂ ਦਾ
ਦਸ ਪੰਦਰਾਂ ਮੰਡੀਆਂ ਨੇ ਜਿਨ੍ਹਾਂ ਦੇ ਵਿੱਚੋਂ Attari Truck Union ਮਾਲ ਚੁੱਕਣ ਡਈ ਹੈ ਲਗਾਤਾਰ, ਔਰ ਕਿਤੇ ਨਹੀਂ ਗਏ ਡਰਾਈਵਰ ਕੰਡਕਟਰ ਸਾਡੇ ਸਾਰੇ ਮੰਡੀਆਂ ਦੇ ਵਿੱਚ ਲਗਾਤਾਰ
ਡਰਾਈਵਰ ਸਾਡੇ ਭੇਜਣ ਨੂੰ
ਜਿੰਨੀ ਦੇਰ
ਕੰਮ।
ਕਰਦੇ
ਤੱਕ ਭਾਰਤ ਪਾਕ ਵਪਾਰ ਨਹੀਂ ਸ਼ੁਰੂ ਹੁੰਦਾ, ਤੁਹਾਡੀ ਗੱਲ ਨਹੀਂ ਬਣਨੀ।
ਨਹੀਂ, ਸਾਡਾ ਤਾਂ ਜਦੋਂ ਕਾਰੋਬਾਰ ਠੱਪ ਹੀ ਆ। ਤੇ ਵੇਖੋ ਜਿਸ ਤਰ੍ਹਾਂ ਇਹ ਵੀ ਕਾਰੋਬਾਰ ਸਾਡਾ ਹੈ ਹੀ ਗੱਡੀਆਂ ਸਿਰ ਤੇ, ਗੱਡੀਆਂ ਕੰਮ ਚੱਲੂ ਤੇ ਫੇਰ ਹੀ ਰੋਟੀ ਪਾਣੀ ਚੱਲਦਾ ਕੰਮ, ਉਹ ਤੋਂ ਬਗੈਰ ਤੇ ਸਾਡਾ ਤੁਹਾਨੂੰ ਵੇਖੀ ਦਾ ਮੂੰਹ ਚੁੱਕਿਆ ਚੱਲਦਾ ਚੱਲਦਾ, ਤੇ ਜਦੋਂ ਨਾਲ ਪਤਾ ਲੱਗਾ ਫੇਰ ਕੰਮ ਹੋ ਗਿਆ, ਫੇਰ ਕੰਮ ਠੱਪ, ਰੌਲਾ ਸੁਣੀਦਾ ਵੀ ਚੱਲ ਪੂ ਚੱਲ ਪੂ,
ਥੋੜੀ ਜਿਹੀ ਆਸ ਬਚਦੀ ਵੀ ਸ਼ਾਂਤੀ ਹੋ ਗਈ ਤੇ ਇੰਨੀ ਦੇਰ ਨੂੰ ਫੇਰ ਕੰਮ ਖਰਾਬ ਹੋ ਗਿਆ,
ਉਹਨੇ ਫੇਰ ਕੰਮ ਹੋ ਗਿਆ ਦਾ ਫੇਰ।
ਪਰ ਪਹਿਲੀਆਂ ਸਰਕਾਰਾਂ ਜਿਹੜੀਆਂ ਸੀ ਉਹ ਕੰਮ ਨਹੀਂ ਸੀ ਬੰਦ ਕਰਦੀਆਂ, ਗੱਲਬਾਤ ਚਾਲੂ ਰੱਖਦੀਆਂ ਸੀ, ਵਪਾਰ ਬੰਦ ਨਹੀਂ ਸੀ ਹੁੰਦੇ, ਕਿਉਂਕਿ ਵਪਾਰ ਜਿਹੜੇ ਬੰਦ ਜਦੋਂ ਹੋ ਜਾਂਦੇ ਆ ਜਾਂ ਡੈਡਲੌਕ ਹੋ ਜਾਂਦੀ ਆ, ਤੁਹਾਨੂੰ ਪਤਾ ਨੁਕਸਾਨ ਸਾਰੇ ਪਾਸੇ ਹੁੰਦਾ।
ਵਪਾਰ ਬੰਦ ਨਹੀਂ ਹੁੰਦਾ।
ਕੋਈ ਵੀ ਆਪਣੇ ਕੋਈ ਵੈਸੇ ਹੀ ਝਗੜਾ ਗਿਣ ਲਓ, ਉਹਦੇ ਵਿੱਚ ਅਗਰ ਡੈਡਲੌਕ ਹੋ ਜਾਵੇ ਤੇ ਉਹਦਾ ਤੇ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਆਪਾਂ ਗੱਲਬਾਤ ਕਰਦੇ ਰਵਾਂਗੇ ਤੇ ਸਾਰੀਆਂ ਚੀਜ਼ਾਂ ਮਤਲਬ ਕਿ ਉਹ ਸੁਧਰਦੀਆਂ ਰਹਿਣਗੀਆਂ।
ਗੱਲਬਾਤ ਦਾ ਦੌਰ ਜਾਰੀ ਰਹਿਣਾ ਚਾਹੀਦਾ ਹੈ। ਵਪਾਰ ਜਦੋਂ ਵੀ ਤਣਾਅ ਵਧੇ ਬੰਦ ਨਾ ਕਰੋ, ਸਰਹੱਦ ਬੰਦ ਨਾ ਕਰੋ, ਭਾਰਤ ਪਾਕਿਸਤਾਨ ਵਪਾਰ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ, ਕਿਉਂਕਿ ਇਸ ਖਿੱਤੇ ਦੇ ਵਿੱਚ ਹਜ਼ਾਰਾਂ ਪਰਿਵਾਰਾਂ ਦੀ ਰੋਟੀ ਰੋਜੀ ਭਾਰਤ ਪਾਕ ਵਪਾਰ ਦੇ ਨਾਲ ਜੁੜੀ ਹੈ।
ਚੰਗੀ ਗੱਲ ਹੈ, ਚੰਗਾ ਸੰਕੇਤ ਹੈ ਕਿ ਭਾਰਤ ਅਫਗਾਨਿਸਤਾਨ ਵਪਾਰ ਮੁੜ ਤੋਂ ਸ਼ੁਰੂ ਹੋਇਆ ਹੈ, ਪਰ ਇਸ ਦੇ ਨਾਲ ਇਸ ਖਿੱਤੇ ਦੇ ਵਿੱਚ ਰੋਜ਼ਗਾਰ ਪੈਦਾ ਨਹੀਂ ਹੋਣਾ, ਕਿਉਂਕਿ ਪੰਜ ਪੰਜ ਦਸ ਦਸ ਟਰੱਕ ਜਿਹੜੇ ਆਣੇ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾ ਟਰੱਕ ਅੰਦਰ ਦੇ ਕਲੀਅਰਿੰਗ ਏਜੰਟ ਜਾਂ ਵਪਾਰੀਆਂ ਦੇ ਆਪਣੇ ਨੇ। ਤੇ ਅਜਿਹੇ 'ਚ ਅਟਾਰੀ ਟਰੱਕ ਯੂਨੀਅਨ, ਜਿੱਥੇ ਜਦੋਂ ਭਾਰਤ ਪਾਕ ਵਪਾਰ ਚੱਲਦਾ ਸੀ ਤੇ ਸਾਢੇ ਪੰਜ ਸੌ ਦੇ ਕਰੀਬ ਗੱਡੀ ਸੀ, ਜਿਹੜੀ ਹੁਣ ਘਟ ਕੇ ਦੋ ਸੌ ਦੇ ਕਰੀਬ ਰਹਿ ਗਈ, ਤੇ ਅਜਿਹੇ 'ਚ ਇਹਨਾਂ ਨੂੰ ਵਪਾਰ ਮਿਲਦਾ ਹੋਇਆ, ਰੋਜ਼ਗਾਰ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤੇ ਅਜਿਹੇ 'ਚ ਮੰਗ ਕੀਤੀ ਜਾ ਰਹੀ ਹੈ ਸਰਕਾਰ ਪਾਸੋਂ ਕਿ ਭਾਰਤ ਪਾਕ ਵਪਾਰ ਸ਼ੁਰੂ ਕਰਨ ਦੇ ਵੱਲ ਕੋਈ ਸਾਰਥਕ ਉਪਰਾਲੇ ਕੀਤੇ ਜਾਣ, ਸਰਤਾ- ਸਾਰਥਕ ਕਦਮ ਚੱਕੇ ਜਾਣ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Attari border.